ਬਲਵੰਤ ਸਿੰਘ ਜੀ।
ਇਹ ਜਿਹੜੀ ਅੱਜ ਇਹ ਮੰਡੀ ਦੇ ਵਿੱਚ ਜਿਹੜੀ ਤਿਆਰੀ ਚੱਲ ਰਹੀ ਹੈ, ਕਿਸ ਕਾਰਨ ਚੱਲ ਰਹੀ ਹੈ, ਕਾਹਦੀਆਂ ਤਿਆਰੀਆਂ ਜੀ ਇਹ?
ਇਹ ਹਜੂਰ ਮਾਤਾ ਸੁਦੀਕਸ਼ਾ ਜੀ ਜੋ ਨਿਰੰਕਾਰੀ ਮਿਸ਼ਨ ਦੇ ਹੈੱਡ ਨੇ, ਉਹਨਾਂ ਦੇ ਆਗਮਨ ਤੇ ਤੇਈ ਤਰੀਕ ਦਾ ਇੱਥੇ ਪ੍ਰੋਗਰਾਮ ਹੈ। ਉਸੇ ਨੂੰ ਮੁੱਖ ਰੱਖਦੇ ਹੋਏ ਅੱਜ ਸਾਰੀ ਸੰਗਤ ਜਿਹੜੀ ਹੈ ਮੰਡੀ ਦੀ ਸਫਾਈ ਕਰ ਰਹੀ ਹੈ।
ਕਿੰਨੀ ਕੁ ਸੰਗਤ ਦੀ ਪਹੁੰਚਣ ਦਾ ਤੁਹਾਡੇ ਇੱਥੇ ਅਨੁਮਾਨ ਹੈ ਤੁਹਾਡਾ ਇੱਥੇ?
ਉਸ ਦਿਨ ਦਾ ਜੋ ਅਨੁਮਾਨ ਹੈ ਜੀ, ਸਾਡਾ ਚਾਲੀ ਤੋਂ ਪੰਜਾਹ ਹਜ਼ਾਰ ਸੰਗਤ ਜਿਹੜੀ ਹੈ ਪਹੁੰਚਣ ਦਾ ਅਨੁਮਾਨ ਹੈ, ਕਿਉਂਕਿ ਪੰਜਾਬ 'ਚ ਹੋਰ ਵੀ ਕਈ ਜਗ੍ਹਾ ਤੇ ਪ੍ਰੋਗਰਾਮ ਨੇ। ਅਗਰ ਉਹ ਪ੍ਰੋਗਰਾਮ ਨਾ ਹੁੰਦੇ ਫਿਰ ਲੱਖਾਂ 'ਚ ਜਿਹੜੀ ਇੱਥੇ ਹਾਜ਼ਰੀ ਹੋਣੀ ਸੀ।
ਕਿੰਨੀਆਂ ਕੁ ਤਿਆਰੀਆਂ ਹੋ ਚੁੱਕੀਆਂ ਨੇ ਤੁਹਾਡੇ ਹੁਣ?
ਅੱਜ ਅਸੀਂ ਜਿਹੜੀ ਹੈ ਕੱਲ੍ਹ ਤੋਂ ਸਟਾਰਟਿੰਗ ਕੀਤੀ ਹੈ। ਇਹ ਜਿਹੜਾ ਹਜੂਰ ਮਾਤਾ ਜੀ ਦਾ ਪ੍ਰੋਗਰਾਮ ਹੈ, ਇਹ ਸੋਲਾਂ ਸਾਲ ਬਾਅਦ ਨਾਭੇ 'ਚ ਬਣ ਰਿਹਾ ਹੈ। ਇਸ ਤੋਂ ਪਹਿਲਾਂ ਬਾਬਾ ਹਰਦੇਵ ਸਿੰਘ ਜੀ ਜਿਹੜੇ ਨੇ, ਉਹ ਸੋਲਾਂ ਸਾਲ ਪਹਿਲਾਂ ਦੋ ਹਜ਼ਾਰ ਅੱਠ ਵਿੱਚ ਇੱਥੇ ਆਏ ਸੀ। ਉਸੇ ਨੂੰ ਮੁੱਖ ਰੱਖਦੇ ਹੋਏ, ਕਿਉਂਕਿ ਹਜੂਰ ਮਾਤਾ ਜੀ ਦੀ ਕਲਿਆਣ ਯਾਤਰਾ ਹੈ, ਇਹ ਮਾਨਵ ਏਕਤਾ ਨੂੰ ਸੰਦੇਸ਼ ਦੇਣ ਵਾਸਤੇ, ਵਿਸ਼ਵ ਭਾਈਚਾਰੇ ਵਾਸਤੇ ਇਹ ਹਜੂਰ ਮਾਤਾ ਜੀ ਕਲਿਆਣ ਯਾਤਰਾ ਕਰਦੇ ਨੇ। ਉਸੇ ਨੂੰ ਮੁੱਖ ਰੱਖਦੇ ਹੋਏ ਨਾਭੇ ਵਿੱਚ ਜਿਹੜਾ ਹੈ ਇਹ ਪ੍ਰੋਗਰਾਮ ਬਣਿਆ ਹੈ। ਮਾਨਵਤਾ ਨੂੰ ਜੋ ਸੰਦੇਸ਼ ਦੇਣਾ ਹੈ, ਮਨੁੱਖਤਾ ਦਾ ਜੋ ਸੰਦੇਸ਼ ਦੇਣਾ, ਵਿਸ਼ਵ ਭਾਈਚਾਰੇ ਦਾ, ਕਿਉਂਕਿ ਇਸ ਮਿਸ਼ਨ ਵਿੱਚ ਕੋਈ ਜਾਤ ਪਾਤ ਨਹੀਂ ਮੰਨੀ ਜਾਂਦੀ ਹੈ, ਕੋਈ ਊਚ ਨੀਚ ਨਹੀਂ, ਕਿਸੇ ਦਾ ਧਰਮ ਪਰਿਵਰਤਨ ਨਹੀਂ ਕੀਤਾ ਜਾਂਦਾ, ਸਿਰਫ ਜਿਹੜਾ ਹੈ ਰੱਬ ਦੇ ਨਾਲ।
ਕੀ ਨਾਮ ਕੀ ਹੈ ਜੀ?
ਸੰਤ ਰਾਮ ਜੀ।
ਜਿਹੜੀ ਅੱਜ ਥੋੜੀ ਸਮਾਗਮ ਦੀ ਇਹ ਤਿਆਰੀ ਚੱਲ ਰਹੀ ਹੈ, ਕਿਸ ਤਰ੍ਹਾਂ ਦਾ?
ਸਾਡੇ ਤਿਆਰੀ ਬਹੁਤ ਉਤਸ਼ਾਹ ਹੈ ਜੀ ਸੰਗਤਾਂ ਦੇ ਵਿੱਚ। ਸਾਡੇ ਨਿਰੰਕਾਰੀ ਮਿਸ਼ਨ ਦੇ ਸਤਿਗੁਰੂ ਮਾਤਾ ਸੁਦੀਕਸ਼ਾ ਜੀ ਮਹਾਰਾਜ ਕਾਫੀ ਦੇਰ ਬਾਅਦ ਨਾਭੇ ਪਧਾਰ ਰਹੇ ਨੇ ਜੀ। ਉਹਦੇ ਵਿੱਚ ਸਾਡੇ ਆਲੇ ਦੁਆਲੇ ਦੇ ਪੂਰੇ ਜ਼ਿਲ੍ਹਿਆਂ ਦੇ ਵਿੱਚ ਵੀ, ਪੂਰੇ ਪੰਜਾਬ ਦੇ ਵਿੱਚ ਹੀ ਇਹਨਾਂ ਦਾ ਚੱਕਰ ਹੈ ਔਰ ਬਹੁਤ ਉਤਸ਼ਾਹ ਹੈ, ਕਿਉਂਕਿ ਇਹ ਸੱਚ ਦਾ ਸੰਦੇਸ਼ ਦੇ ਰਹੇ ਨੇ, ਪੂਰੀ ਮਾਨਵਤਾ ਨੂੰ ਇੱਕ ਹੋਣ ਦਾ ਸੰਦੇਸ਼ ਹੈ, ਯੂਨੀਵਰਸਲ ਬ੍ਰਦਰਹੁੱਡ ਦਾ ਸੰਦੇਸ਼ ਹੈ। ਜੋ ਮਾਤਾ ਜੀ ਇਹ ਅ, ਪਰਉਪਕਾਰ ਕਰ ਰਹੇ ਨੇ ਪੂਰੀ ਮਾਨਵਤਾ ਤੇ, ਇਹ ਬਹੁਤ ਹੀ ਇੱਕ ਅ, ਪ੍ਰਸ਼ੰਸਨੀय ਹੈ। ਸੋ ਸਾਰੇ ਮਾਨਵ ਨੂੰ ਮਾਤਾ ਜੀ ਦਾ ਸੰਦੇਸ਼ ਹੈ ਕਿ ਅਸੀਂ ਇੱਕ ਹੋਵੋ, ਏਕ ਬਣੋ, ਨੇਕ ਬਣੋ। ਇਹੀ ਸਾਡੇ ਮਿਸ਼ਨ ਦਾ ਸੰਦੇਸ਼ ਹੈ। ਸਾਡੇ ਮਿਸ਼ਨ ਦਾ ਸੰਦੇਸ਼ ਹੈ ਕਿ ਏਕ ਕੋ ਜਾਣੋ, ਏਕ ਕੋ ਮਾਨੋ ਔਰ ਏਕ ਹੋ ਜਾਓ।
ਕਿੱਥੋਂ ਕਿੱਥੋਂ ਸੰਗਤਾਂ ਦਾ ਮਾਣ ਹੈ ਪਹੁੰਚਣ ਦਾ ਨਾਭੇ?
ਹੈ ਜੀ?
ਕਿੱਥੋਂ ਕਿੱਥੋਂ ਸੰਗਤਾਂ ਦਾ ਮਾਣ ਹੈ ਪੰਜਾਬ ਤੋਂ ਪਹੁੰਚਣ ਦਾ ਨਾਭੇ?
ਪੂਰੇ ਪੰਜਾਬ ਤੋਂ ਹੀ ਸੰਗਤਾਂ ਪਹੁੰਚਦੀਆਂ ਨੇ ਜੀ। ਸਾਡੇ ਤਾਂ ਇੱਥੇ ਹੈ, ਜੇ ਸਾਡੇ ਅੱਜ ਇੱਥੇ ਪ੍ਰੋਗਰਾਮ ਹੈ, ਸਾਡੇ ਪੂਰੇ ਪੰਜਾਬ ਤੋਂ ਸੰਗਤਾਂ ਇੱਥੇ ਪਹੁੰਚਣਗੀਆਂ ਜੀ। ਜੇ ਬਠਿੰਡੇ, ਫਿਰੋਜ਼ਪੁਰ ਕਿਤੇ ਵੀ ਅ, ਇਹ ਪ੍ਰੋਗਰਾਮ ਹੈ ਤਾਂ ਅਸੀਂ ਕਿਤੇ ਵੀ ਛੱਡਾਂਗੇ ਨਹੀਂ ਜੀ। ਅਸੀਂ ਉੱਥੇ ਹੀ ਮਾਤਾ ਜੀ ਦੇ ਨਾਲ ਨਾਲ ਹਜੂਰ ਮਾਤਾ ਜੀ ਦੇ ਦਰਸ਼ਨ ਕਰਨ ਲਈ ਪਹੁੰਚਾਂਗੇ ਜੀ।